ਅੱਜ ਪੰਜਾਬ ਦੀ ਵਿਧਾਨ ਸਭਾ ਦੇ ਸੈਸ਼ਨ ਦਾ ਆਖਰੀ ਦਿਨ ਸੀ। ਜਿਹੜਾ ਵੱਡਾ ਸਵਾਲ ਮੁੱਖ ਮੰਤਰੀ ਭਗਵੰਤ ਮਾਨ ਨੂੰ ਤੇ ਉਹਨਾਂ ਦੀ ਸਰਕਾਰ ਨੂੰ ਵਾਰ-ਵਾਰ ਵਾਰ-ਵਾਰ ਪੁੱਛਿਆ ਗਿਆ, ਉਹਦਾ ਜਵਾਬ ਆਖਰੀ ਦਿਨ ਦੇ ਅੰਤ ਤੱਕ ਵੀ ਭਗਵੰਤ ਮਾਨ ਤੇ ਉਹਨਾਂ ਦੇ ਮੰਤਰੀਆਂ ਨੇ ਚੱਜ ਨਾਲ ਨਹੀਂ ਦਿੱਤਾ। ਦੂਜੇ ਪਾਸੇ ਵਿਰੋਧੀ ਪਾਰਟੀਆਂ ਨੇ ਵੱਖਰੀ ਵਿਧਾਨ ਸਭਾ ਜਾ ਲਾਈ ਤੇ ਤੀਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੱਲ੍ਹ ਨੂੰ ਅਮਿਤ ਸ਼ਾਹ ਦੇ ਨਾਲ ਮੀਟਿੰਗ ਰੱਖੀ ਹੈ। ਇਹ ਸਾਰੇ ਕੁਝ ਦੇ ਉੱਪਰ ਆਪਾਂ ਗੱਲ ਕਰਨੀ ਹੈ। ਤੁਸੀਂ ਵੀ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਲਿਖਿਓ। ਜੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ, ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਜਰੂਰ ਕਰ ਲਵੋ। ਅੱਜ ਪੰਜਾਬ ਦੀ ਵਿਧਾਨ ਸਭਾ ਜਿਹੜੀ ਹੜ੍ਹਾਂ ਦੇ ਹੱਲ ਲਈ ਸੱਦੀ ਗਈ ਸੀ, ਉਹਦਾ ਆਖਰੀ ਦਿਨ ਸੀ। ਤਿੰਨ ਦਿਨ ਵਿਧਾਨ ਸਭਾ 'ਚ ਕਈ ਕੁਝ ਹੋਇਆ, ਪਰ ਜਿਹੜਾ ਇੱਕ ਬਹੁਤ ਵੱਡਾ ਸਵਾਲ ਭਗਵੰਤ ਮਾਨ ਸਰਕਾਰ ਤੇ ਉੱਠਦਾ ਰਿਹਾ, ਉਹਦਾ ਕੋਈ ਜਵਾਬ ਨਹੀਂ ਮਿਲਿਆ। ਕਿਹੜਾ ਸਵਾਲ? ਉਹੀ ਬਾਰਾਂ ਹਜ਼ਾਰ ਕਰੋੜ ਦਾ ਸਵਾਲ ਜਿਹੜਾ ਭਗਵੰਤ ਮਾਨ ਸਰਕਾਰ ਦੇ ਗਲੇ ਦੀ ਹੱਡੀ ਬਣਿਆ ਹੋਇਆ। ਉਹ ਸਵਾਲ ਪਹਿਲਾਂ ਤਾਂ ਵਿਧਾਨ ਸਭਾ ਦੇ ਪਹਿਲੇ ਦਿਨ ਪ੍ਰਤਾਪ ਸਿੰਘ ਬਾਜਵਾ, ਜਿਹੜੇ ਕਾਂਗਰਸ ਦੇ ਵਿਰੋਧੀ ਧਿਰ ਦੇ ਨੇਤਾ, ਉਹਨਾਂ ਨੇ ਸਿੱਧੇ ਰੂਪ 'ਚ ਪੁੱਛਿਆ ਵੀ ਉਹ ਬਾਰਾਂ ਹਜ਼ਾਰ ਕਰੋੜ ਕਿੱਥੇ ਆ, ਉਹ ਦੱਸੋ ਕਿਹੜਾ ਬਾਰਾਂ ਹਜ਼ਾਰ ਕਰੋੜ? ਉਹੀ ਜਿਹੜਾ ਮੋਦੀ ਸਰਕਾਰ ਕਹਿੰਦੀ ਹੈ ਕਿ ਪਹਿਲਾਂ ਤੋਂ ਹੀ ਪੰਜਾਬ ਸਰਕਾਰ ਨੂੰ ਸੰਕਟ ਵਾਲੀਆਂ ਹਾਲਤਾਂ ਨਾਲ ਨਜਿੱਠਣ ਲਈ ਦਿੱਤਾ ਗਿਆ ਹੋਇਆ। ਕੈਗ ਦੀ ਰਿਪੋਰਟ 'ਚ ਵੀ ਖੁਲਾਸਾ ਹੋਇਆ। ਫਿਰ ਪਹਿਲੇ ਦਿਨ ਜਦੋਂ ਪੁੱਛਿਆ ਗਿਆ ਭਗਵੰਤ ਮਾਨ ਸਰਕਾਰ ਨੂੰ ਵਿਧਾਨ ਸਭਾ 'ਚ, ਪਹਿਲੇ ਦਿਨ ਕੋਈ ਜਵਾਬ ਨਹੀਂ। ਦੂਜੇ ਦਿਨ ਫੇਰ ਪੁੱਛਿਆ ਗਿਆ, ਕਿੰਨੀਆਂ ਸਾਰੀਆਂ ਥਾਵਾਂ ਤੇ ਭਗਵੰਤ ਮਾਨ ਸਰਕਾਰ ਦੇ ਮੰਤਰੀਆਂ ਨੂੰ ਬਾਹਰ ਪੱਤਰਕਾਰਾਂ ਨੇ ਪੁੱਛ ਲਿਆ ਵੀ ਉਹ ਬਾਰਾਂ ਸੌ ਕਰੋੜ ਦਾ ਕੀ ਕੀਤਾ ਜੀ। ਸਵਾਲ ਇਹ ਹੈ ਵੀ ਜਿਹੜਾ ਬਾਰਾਂ ਸੌ ਕਰੋੜ ਕੇਂਦਰ ਸਰਕਾਰ ਕਹਿ ਰਹੀ ਹੈ ਵੀ ਅਸੀਂ ਦਿੱਤਾ ਹੋਇਆ, ਉਹ ਕਿੱਥੇ ਹੈ? ਜੇ ਲਾਇਆ ਗਿਆ ਤਾਂ ਕਿੱਥੇ ਲਾਇਆ ਗਿਆ? ਜੇ ਪਿਆ ਤਾਂ ਹੜ੍ਹਾਂ 'ਚ ਉਹ ਵਰਤਿਆ ਕਿਉਂ ਨਹੀਂ ਜਾ ਰਿਹਾ? ਇਹ ਸਵਾਲ ਵਾਰ-ਵਾਰ ਪੁੱਛਿਆ ਗਿਆ। ਇਹਦੇ ਉੱਪਰ ਭਗਵੰਤ ਮਾਨ ਸਾਹਿਬ ਤੇ ਉਹਨਾਂ ਦੇ ਮੰਤਰੀਆਂ ਨੇ ਥੋੜ੍ਹੀ ਥੋੜ੍ਹੀ ਗੱਲ ਤਾਂ ਕੀਤੀ, ਉਹ ਕੀ ਹੈ ਉਹ ਤੁਹਾਨੂੰ ਦੱਸਦੇ ਹਾਂ, ਪਰ ਉਹ ਹੈਗਾ ਕਿੱਥੇ ਹੈ, ਵਰਤਿਆ ਕਿ ਨਹੀਂ ਵਰਤਿਆ, ਇਹਦੇ ਬਾਰੇ ਪੁਖਤਾ ਤਰੀਕੇ ਨਾਲ ਕੋਈ ਗੱਲ ਸਾਹਮਣੇ ਨਹੀਂ ਆਈ। ਜਿਹੜੇ ਅਮਨ ਅਰੋੜਾ ਸਾਹਿਬ ਨੇ, ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ, ਉਹਨਾਂ ਨੇ ਤੇ ਵਿੱਤ ਮੰਤਰੀ ਚੀਮਾ ਸਾਹਿਬ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਮਾੜੀ ਮਾੜੀ ਗੱਲ ਜਦੋਂ ਵਾਹਵਾ ਫਸਾ ਲਿਆ ਇਸ ਸਵਾਲ ਤੇ ਵਿਰੋਧੀਆਂ ਨੇ, ਤਾਂ ਜਵਾਬ ਥੋੜ੍ਹਾ ਥੋੜ੍ਹਾ ਦਿੱਤਾ। ਉਹ ਜਵਾਬ ਇਹ ਸੀ ਵੀ ਵੇਖੋ ਜੀ, ਉਹ ਜਿਹੜੇ ਪੈਸੇ ਨੇ, ਉਹਨਾਂ ਤੇ ਤਾਂ ਸ਼ਰਤਾਂ ਹੀ ਬੜੀਆਂ ਵੱਡੀਆਂ ਲਾਈਆਂ ਹੋਈਆਂ ਨੇ, ਇਸ ਕਰਕੇ ਅਸੀਂ ਉਹ ਪੈਸੇ ਜਿਹੜੇ ਨੇ ਉਹਨਾਂ ਦਾ ਕੀ ਕਰੀਏ? ਪਰ ਇਹ ਫੇਰ ਨਹੀਂ ਦੱਸਿਆ ਵੀ ਉਹ ਪੈਸੇ ਅਣਵਰਤੇ ਪਏ ਨੇ ਕਿ ਕੇਂਦਰ ਨੂੰ ਵਾਪਸ ਮੋੜਤੇ ਨੇ ਕਿ ਕਿਸੇ ਹੋਰ ਪਾਸੇ ਖਰਚ ਕਰ ਲਏ ਗਏ ਨੇ, ਇਹ ਨਹੀਂ ਦੱਸਿਆ। ਹੁਣ ਦੱਸਣਾ ਬਣਦਾ ਸੀ ਨਾ। ਜਦੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹ ਸਵਾਲ ਬਾਰ-ਬਾਰ ਪੁੱਛਿਆ ਜਾਂਦਾ ਤਾਂ ਅਕਸਰ ਉਹ ਤਲਖੀ 'ਚ ਆ ਜਾਂਦੇ ਨੇ। ਵੈਸੇ ਸਵਾਲਾਂ ਤੋਂ ਸਾਰੇ ਹੀ ਤਲਖੀ 'ਚ ਆ ਜਾਂਦੇ ਨੇ, ਪਰ ਜਿਹੜੀ ਲੋਕਤੰਤਰ 'ਚ ਹਕੂਮਤ ਹੁੰਦੀ ਹੈ ਉਹਨੂੰ ਨਹੀਂ ਆਉਣਾ ਚਾਹੀਦਾ। ਲੋਕਤੰਤਰ 'ਚ ਸਵਾਲਾਂ ਦੇ ਜਵਾਬ ਦੇਣਾ ਹੀ ਲੋਕਤੰਤਰ ਹੈ। ਤੇ ਇਹੀ ਗੱਲ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਉਦੋਂ ਕਹਿੰਦੀ ਰਹੀ ਜਦੋਂ ਇਹਨਾਂ ਦੀ ਸਰਕਾਰ ਨਹੀਂ ਸੀ ਬਣੀ। ਹੁਣ ਜਦੋਂ ਕਹਿੰਦੇ ਆ ਦੂਜਿਆਂ ਲਈ ਪੋਲੇ ਤੇ ਆਪਣੇ ਲਈ ਠੋਲੇ, ਪਹਿਲਾਂ ਕਹਿੰਦੇ ਰਹੇ ਤੇ ਹੁਣ ਤਲਖੀ ਆਉਂਦੀ ਹੈ। ਹੁਣ ਕਿੱਥੇ ਆ ਉਹ ਬਾਰਾਂ ਹਜ਼ਾਰ ਕਰੋੜ ਰੁਪਈਆ, ਇਹਦੀ ਪੁਸ਼ਟੀ ਨਹੀਂ ਹੋਈ। ਭਗਵੰਤ ਮਾਨ ਸਾਹਿਬ ਨੇ ਅੱਜ ਵਿਧਾਨ ਸਭਾ ਦੇ ਆਖਰੀ ਦਿਨ ਕਈ ਸਾਰੇ ਐਲਾਨ ਕਰਨ ਦੀ ਕੋਸ਼ਿਸ਼ ਕੀਤੀ। ਜਿਹੜਾ ਗੋਦੀ ਮੀਡੀਆ, ਕੁਛ ਕੁਛ ਉਹਨਾਂ ਨੇ ਸੈਂਟਰ ਵਾਲਿਆਂ ਨੇ ਵੀ ਬਣਾਇਆ ਹੋਇਆ ਗੋਦੀ ਮੀਡੀਆ, ਕੁਛ ਪੰਜਾਬ ਵਾਲਿਆਂ ਨੇ ਵੀ ਬਣਾਇਆ ਹੋਇਆ ਗੋਦੀ ਮੀਡੀਆ, ਤੇ ਉਹ ਇਹ ਖਬਰਾਂ ਦਿੰਦਾ ਰਿਹਾ ਵੀ ਬਹੁਤ ਵੱਡੇ ਐਲਾਨ ਅੱਜ ਪੰਜਾਬ ਸਰਕਾਰ ਨੇ ਕਰ ਦਿੱਤੇ ਨੇ। ਪਰ ਅਸਲੀਅਤ ਕੀ ਹੈ? ਅੱਜ ਕੋਈ ਨਵੇਂ ਤੇ ਵੱਡੇ ਐਲਾਨ ਪੰਜਾਬ ਸਰਕਾਰ ਨੇ ਕੀਤੇ ਹੀ ਨਹੀਂ। ਵਿਧਾਨ ਸਭਾ 'ਚ ਮੁੱਖ ਮੰਤਰੀ ਸਾਹਿਬ ਨੇ ਕੋਈ ਨਵੀਂ ਗੱਲ ਨਹੀਂ ਕੀਤੀ। ਜਿਹੜੀਆਂ ਗੱਲਾਂ ਪਹਿਲਾਂ ਕੀਤੀਆਂ ਵੀ ਜਿਹੜਾ ਦਾ ਸਭ ਕੁਝ ਤਬਾਹ ਹੋ ਗਿਆ, ਪੂਰੀ ਸੌ ਪਰਸੈਂਟ ਫਸਲ ਤਬਾਹ ਹੋ ਗਈ, ਉਹਨਾਂ ਨੂੰ ਵੀਹ ਹਜ਼ਾਰ ਦੇਵਾਂਗੇ ਕਿੱਲੇ ਦਾ, ਇਹ ਗੱਲ ਤਾਂ ਪਹਿਲਾਂ ਹੀ ਕੀਤੀ ਹੋਈ ਉਹਨਾਂ ਨੇ। ਉਹ ਹੀ ਅੱਜ ਦੱਸਤੀ ਵੀ ਦੇਣਾ ਕਿਵੇਂ ਕਿਵੇਂ ਹੈ, ਉਹਦੀ ਵਿਆਖਿਆ ਥੋੜੀ ਜਿਹੀ ਅੱਜ ਦੇਤੀ। ਦੂਜੀ ਗੱਲ, ਜਿਨ੍ਹਾਂ ਦਾ ਮਕਾਨ ਡਿੱਗਿਆ ਹੜ੍ਹਾਂ 'ਚ, ਜਿਨ੍ਹਾਂ ਦੇ ਹੋਰ ਨੁਕਸਾਨ ਹੋਏ, ਜਾਂ ਜਿਨ੍ਹਾਂ ਦੀ ਇਹ ਮੰਨਣਗੇ ਵੀ ਸੌ ਪਰਸੈਂਟ ਨੁਕਸਾਨ ਨਹੀਂ ਹੋਇਆ, ਪਚੱਤਰ ਪਰਸੈਂਟ ਨੁਕਸਾਨ ਹੋਇਆ, ਉਹਨਾਂ ਨੂੰ ਕੀ ਦੇਣ ਦਾ ਐਲਾਨ ਕੀਤਾ ਹੋਇਆ, ਉਹ ਦੁਬਾਰਾ ਦੁਹਰਾਤੀਆਂ ਉਹੀ ਗੱਲਾਂ। ਉਹ ਕਹਿੰਦੇ ਆ ਊਠ ਦਾ ਬੁੱਲ ਹੈ, ਡਿੱਗੇਗਾ ਤੇ ਵੇਖਾਂਗੇ, ਲਮਕੀ ਤਾਂ ਜਾਂਦਾ ਹੈ। ਆਹੀ ਹਾਲਾਤ ਪੰਜਾਬ ਸਰਕਾਰ ਦੇ ਮੈਨੂੰ ਨਜ਼ਰ ਆਏ ਨੇ। ਦੂਜੇ ਪਾਸੇ ਭਾਈ ਜਿਹੜੇ ਖਜ਼ਾਨਾ ਮੰਤਰੀ ਸਾਬਕਾ ਸਰਕਾਰ ਦੇ, ਕਾਂਗਰਸ ਸਰਕਾਰ ਦੇ ਮਨਪ੍ਰੀਤ ਬਾਦਲ, ਉਹਨਾਂ ਬਾਰੇ ਅੱਜ ਫੇਰ ਚਰਚਾ ਛਿੜੀ। ਵਿਧਾਨ ਸਭਾ 'ਚ ਭਗਵੰਤ ਮਾਨ ਨੇ ਖੁਦ ਮਨਪ੍ਰੀਤ ਦੇ ਉੱਪਰ ਗੱਲ ਛੇੜੀ ਤੇ ਫਿਰ ਠਿੱਠ ਹੋਣਾ ਪਿਆ। ਕਾਹਤੋਂ? ਇਸ ਕਰਕੇ ਭਗਵੰਤ ਮਾਨ ਨੇ ਖੁਦ ਪਹਿਲਾਂ ਪੂਰੇ ਜੋਸ਼ 'ਚ ਕਹਿਤਾ ਵੀ ਉਹ ਵੇਖੋ ਦੂਜੀਆਂ ਪਾਰਟੀਆਂ ਵਾਲੇ ਅਲੱਗ ਲਾਈ ਬੈਠੇ ਆ ਵਿਧਾਨ ਸਭਾ, ਨਕਲੀ ਵਿਧਾਨ ਸਭਾ। ਤੇ ਪ੍ਰਤਾਪ ਸਿੰਘ ਬਾਜਵਾ ਨੂੰ ਕਹਿਤਾ ਭਗਵੰਤ ਮਾਨ ਨੇ ਵੀ ਜਾ ਤੂੰ ਵੀ ਉਹਨਾਂ 'ਚ ਚਲਾ ਜਾ, ਉੱਥੇ ਤੈਨੂੰ ਖੁੱਲਾ ਟਾਈਮ ਮਿਲ ਜੂ ਬੋਲਣ ਦਾ, ਬੋਲੀ ਜਾ ਜਾ ਕੇ। ਤੇ ਨਾਲੇ ਕਹਿਤਾ ਵੀ ਉੱਥੇ ਤੇਰਾ ਉਹ ਜਿਹੜਾ ਤੁਹਾਡੀ ਪਾਰਟੀ ਦਾ ਪਹਿਲਾ ਵਾਲਾ ਲੀਡਰ ਹੈ ਮਨਪ੍ਰੀਤ ਬਾਦਲ, ਉਹ ਵੀ ਉੱਥੇ ਵਾਹਵਾ ਸ਼ਹਿਰੋ ਸ਼ਹਿਰੀ ਕਰੀ ਜਾਂਦਾ ਹੋਣਾ ਉਰਦੂ 'ਚ।
ਤੇ ਫਿਰ ਪ੍ਰਤਾਪ ਸਿੰਘ ਬਾਜਵਾ ਨੇ ਵੀ ਠੋਕੀ ਖੋਪੜ 'ਚ, ਕਹਿੰਦਾ ਲੀਡਰ ਉਹ ਸਾਡਾ ਨਹੀਂ, ਲੀਡਰ ਸੀ ਉਹ ਤੇਰਾ। ਜਦੋਂ ਪੀਪੀਪੀ ਪਾਰਟੀ ਬਣਾਈ ਸੀ ਭਗਵੰਤ ਮਾਨ ਤੇ ਮਨਪ੍ਰੀਤ ਬਾਦਲ ਨੇ, ਭਗਵੰਤ ਮਾਨ ਕਵੇ ਮੇਰਾ ਲੀਡਰ ਨਹੀਂ, ਪ੍ਰਤਾਪ ਸਿੰਘ ਬਾਜਵਾ ਕਵੇ ਮੇਰਾ ਲੀਡਰ ਨਹੀਂ, ਕਿਉਂਕਿ ਉਹ ਹੁਣ ਚਲਾ ਗਿਆ ਬੀਜੇਪੀ 'ਚ, ਉਹਨੂੰ ਹੁਣ ਲੀਡਰ ਮੰਨੇ ਕਿਹੜਾ? ਇਹ ਤਾਂ ਦੋਵੇਂ ਮੰਨ ਨਹੀਂ ਸਕਦੇ। ਅੱਛਾ, ਸੱਚ ਕੀ ਹੈ? ਦੋਵਾਂ ਦਾ ਲੀਡਰ ਰਿਹਾ ਉਹ। ਭਗਵੰਤ ਮਾਨ ਸਾਹਿਬ ਦਾ ਭਾਸ਼ਣ ਹੈ, ਅੱਜ ਵੀ ਮੌਜੂਦ ਹੈ, ਜਿਹ 'ਚ ਮਾਨ ਸਾਹਿਬ ਕਹਿ ਰਹੇ ਆ ਵੀ ਮੇਰਾ ਤੇ ਮਨਪ੍ਰੀਤ ਬਾਦਲ ਸਾਹਿਬ ਦਾ ਸੁਪਨਾ ਹੈ ਕਿ ਪੰਜਾਬ 'ਚ ਇਹੋ ਜਿਹਾ ਮੁੱਖ ਮੰਤਰੀ ਹੋਣਾ ਚਾਹੀਦਾ ਜਿਹੜਾ ਆਪਣਾ ਗੈਸ ਸਿਲੰਡਰ ਲੈਣ ਲਈ ਆਪ ਲਾਈਨ 'ਚ ਲੱਗ ਕੇ ਲਵੇ, ਉਹ ਖਾਸ ਨਾ ਮੰਨਿਆ ਜਾਏ ਦੂਜਿਆਂ ਨਾਲੋਂ। ਬੜੇ ਬੜੀਆਂ ਗੱਲਾਂ ਉਦੋਂ ਕੀਤੀਆਂ ਤੇ ਲੀਡਰ ਉਹ ਪ੍ਰਤਾਪ ਸਿੰਘ ਬਾਜਵਾ ਹੋਰਾਂ ਦਾ ਵੀ ਰਿਹਾ। ਅੱਜ ਵਿਧਾਨ ਸਭਾ 'ਚ ਦੋਨੇ ਨਹੀਂ ਸੀ ਮੰਨਦੇ ਪਏ। ਭਗਵੰਤ ਮਾਨ ਕਹਿੰਦਾ ਇਹ ਤੁਹਾਡਾ ਲੀਡਰ ਹੈ, ਪ੍ਰਤਾਪ ਸਿੰਘ ਬਾਜਵਾ ਮਨਪ੍ਰੀਤ ਬਾਦਲ ਬਾਰੇ ਕਹਿੰਦਾ ਸੀ ਉਹ ਤੁਹਾਡਾ ਲੀਡਰ ਹੈ। ਲੀਡਰ ਅਸਲ 'ਚ ਉਹ ਦੋਨਾਂ ਦਾ ਹੈ। ਅੱਜ ਉਹ ਬੀਜੇਪੀ ਚਲਾ ਗਿਆ। ਉਹ ਵੀ ਜਿਹੜੀ ਬੀਜੇਪੀ ਨੂੰ ਕਹਿੰਦਾ ਹੁੰਦਾ ਸੀ ਵੀ ਇਹਨੂੰ ਤਾਂ ਦੇਸ਼ ਚੋਂ ਅੰਗਰੇਜ਼ਾਂ ਵਾਂਗ ਬਾਹਰ ਕੱਢਣਾ ਚਾਹੀਦਾ, ਉਹ ਮਨਪ੍ਰੀਤ ਬਾਦਲ ਵੀ ਉਸੇ ਬੀਜੇਪੀ ਚਲਾ ਗਿਆ ਹੋਇਆ। ਦੂਜੇ ਪਾਸੇ ਅੱਜ ਜਿਹੜੀ ਵੱਡੀ ਜਾਣਕਾਰੀ ਮੁੱਖ ਮੰਤਰੀ ਨੇ ਬੋਲੀ, ਉਹ ਕਹਿੰਦੇ ਵੀ ਮੈਂ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਕੱਲ੍ਹ ਨੂੰ ਮੀਟਿੰਗ ਕਰ ਰਿਹਾ ਔਰ ਉਹਦੇ ਵਿੱਚ ਅਸੀਂ ਇਹ ਤੈਅ ਕਰਾਂਗੇ ਵੀ ਜਿਹੜਾ ਕੇਂਦਰ ਵੱਲੋਂ ਫੰਡ ਆਉਂਦਾ ਹੈ ਉਹ ਵਰਤਿਆ ਕਿਵੇਂ ਜਾਣਾ ਚਾਹੀਦਾ ਹੈ, ਕਿਸ ਤਰ੍ਹਾਂ ਕਿਸ ਤਰ੍ਹਾਂ ਉਹਦੀ ਵਰਤੋਂ ਹੋਵੇ। ਹੁਣ ਕੱਲ੍ਹ ਨੂੰ ਕੀ ਨਿਕਲਦਾ ਇਹ ਤਾਂ ਕੱਲ੍ਹ ਦੱਸੇਗਾ, ਪਰ ਅੱਜ ਜੋ ਕੁਝ ਹੋਇਆ ਤੇ ਤਿੰਨ ਦਿਨ ਜਿਹੜੀ ਵਿਧਾਨ ਸਭਾ ਚੱਲੀ ਹੈ ਉਹ ਮਹਿਜ਼ ਡਰਾਮਾ ਸੀਗਾ, ਉਹ ਹੰਗਾਮਾ ਸੀਗਾ, ਉਹ ਚੋਂ ਕੁਝ ਨਹੀਂ ਨਿਕਲਿਆ। ਸਾਰੀਆਂ ਪਾਰਟੀਆਂ ਸਿਰਫ ਵੋਟਾਂ ਇਕੱਠੀਆਂ ਕਰਨ ਦੀ ਦੌੜ 'ਚ ਨਜ਼ਰ ਆਈਆਂ ਨੇ, ਹੋਰ ਉਹਦੇ 'ਚੋਂ ਕੁਝ ਨਿਕਲਿਆ ਨਹੀਂ। ਜੇ ਕੁਝ ਨਿਕਲਿਆ ਤੁਹਾਨੂੰ ਦਿਸਿਆ ਹੋਵੇ ਤਾਂ ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖ ਸਕਦੇ ਹੋ। ਮੈਨੂੰ ਨਹੀਂ ਦਿਸਿਆ। ਤੁਹਾਡਾ ਬਹੁਤ ਬਹੁਤ ਧੰਨਵਾਦ।